ਨਾਮ?
ਜੀ, ਨਾਮ ਮੇਰਾ ਮੁਕੇਸ਼ ਹੈ ਜੀ।
ਹੂੰ।
ਜੀ ਮੈਂ ਨਾ ਚਲੋ ਇੱਕ ਰੁਪਏ ਘੱਟ ਸੀਗਾ ਦੁਕਾਨ ਵਾਲੇ ਦਾ, ਤਾਂ ਮੈਨੂੰ ਉਹਨੇ ਦੱਸ ਦੇਣਾ ਸੀਗਾ।
ਹੂੰ।
ਮੇਰੇ ਭਰਾ ਨੂੰ ਮਾਲੂਮ ਕੀ ਕਹਿੰਦਾ?
ਹੂੰ।
ਕਹਿੰਦਾ ਤੂੰ ਆਪਣੇ ਭਰਾ ਨੂੰ ਦੱਸ ਦੇ ਕਿਤੇ ਮੇਰੇ ਮੇਰੇ ਬਾਰੇ ਕਹਿੰਦਾ ਕਿ ਮੈਨੂੰ ਥੱਪੜ ਮਾਰੂੰਗਾ ਇੱਦਾਂ ਉੱਦਾਂ। ਤਾਂ ਮੈਂ ਇਹੀ ਪਿਆਰ ਨਾਲ ਪੁੱਛਣ ਚੱਲ ਗਿਆ ਉੱਥੇ।
ਹੂੰ।
ਮੈਂ ਕਿਹਾ ਭਾਈ ਤੁਸੀਂ ਮੇਰੇ ਥੱਪੜ ਕਾਹਦੇ ਮਾਰੋਗੇ?
ਹੂੰ। ਹੂੰ।
ਇਹੀ ਕਰਕੇ ਨਾ ਮੇਰਾ ਕਾਲਰ ਫੜ ਕੇ ਦੁਕਾਨ ਦੇ ਅੰਦਰ ਖਿੱਚ ਲਿਆ ਜੀ ਸਰ ਮੈਨੂੰ।
ਹੂੰ।
ਖਿੱਚ ਕੇ ਉਹਦੇ ਪੇ ਨੇ ਮੇਰਾ ਬਾਂਹ ਫੜ ਲਿਆ, ਉਹਨੇ ਕੈਂਚੀ ਖੂਬ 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 ਮਾਰ ਰਿਹਾ ਸੀ ਕੈਂਚੀ ਮੇਰੇ।
ਹੂੰ।
ਮੈਂ ਅੰਕਲ ਨੂੰ ਕਹਿ ਵੀ ਰਿਹਾ ਸੀ, ਅੰਕਲ ਜੀ ਹੱਥ ਛੱਡ ਦਿਓ ਮੇਰਾ, ਅੰਕਲ ਮਾਰ ਦੂਗਾ ਤੁਹਾਡਾ ਮੁੰਡਾ, ਮੈਨੂੰ ਛੱਡ ਦਿਓ ਅੰਕਲ ਜੀ, ਮਾਰ ਦੂਗਾ ਤੁਹਾਡਾ ਮੁੰਡਾ।
ਹੂੰ।
ਫਿਰ ਵੀ ਨਹੀਂ ਛੱਡਿਆ, ਬਾਅਦ ਚੋਂ ਧੱਕਾ ਤੁੱਕਾ ਦੇ ਕੇ ਮੈਨੂੰ ਬਾਹਰ ਕੱਢਤਾ ਜੀ।
ਹੂੰ।
ਉਹ ਤੋਂ ਬਾਅਦ ਦੇਖ ਲਓ ਸਰ ਮੇਰੇ ਨਾਲ ਇਹ ਹਾਲ ਕੀਤਾ ਵਾ ਇਹਨਾਂ ਨੇ।
ਕੀ ਸਮਾਨ ਲੈਣ ਗਿਆ ਸੀ ਉੱਥੇ?
ਜੀ ਸਮਾਨ ਲੈਣ ਗਿਆ ਸੀਗਾ ਜੀ ਮੈਂ ਆਪਣਾ, ਵਹੀ ਗੁਟਕਾ ਬੀੜੀ ਜੋ ਵੀ ਮੰਗਾਇਆ ਉਹ ਲੈਣ ਗਿਆ ਸੀਗਾ ਜੀ।
ਅੱਛਾ।
ਉਸ ਤੋਂ ਬਾਅਦ ਮੈਂ ਉੱਥੇ ਗਿਆ, ਪੈਸੇ ਮੇਰਾ ਪੂਰਾ ਸੀਗਾ, ਮੇਰਾ ਭਰਾ ਵੀ ਉੱਥੇ ਖੜਿਆ ਸੀ ਨਾਲ ਦਾ ਮੇਰਾ ਭਰਾ।
ਹੂੰ। ਕਿੰਨੇ ਪੈਸੇ ਘੱਟ ਸੀ?
ਇੱਕ ਰੁਪਏ ਕਹਿੰਦੇ ਘੱਟ ਸੀ, ਤਾਂ ਮੇਰੇ ਭਰਾ ਨੂੰ ਕਹਿੰਦਾ ਕਿ ਤੇਰਾ ਭਰਾ ਇੱਕ ਰੁਪਏ ਘੱਟ ਦੇ ਗਿਆ, ਤਾਂ ਮੇਰੇ ਭਰਾ ਨੇ ਇੱਕ ਰੁਪਏ ਉਹਨੂੰ ਦੇ ਦਿੱਤਾ।
ਹੂੰ।
ਤਾਂ ਉਹ ਇੱਕ ਰੁਪਏ ਦੇਣ ਦੇ ਬਾਅਦ ਤੋਂ ਮਾਲੂਮ ਹੈ ਮੇਰੇ ਭਰਾ ਨੂੰ ਕੀ ਕੀ ਧਮਕੀ ਦੇਣ ਲੱਗ ਪਿਆ, ਕਹਿੰਦਾ ਉਹਨੂੰ ਦੱਸ ਦੀ ਉਹਦੇ ਮਾਰਨਾ ਵਾ। ਫਿਰ ਮੇਰਾ ਭਰਾ ਆ ਕੇ ਮੈਨੂੰ ਦੱਸਦਾ ਵਾ, ਕਹਿੰਦਾ ਕਿ ਤੈਨੂੰ ਉਹ ਮਾਰੂਗਾ।
ਹੂੰ।
ਤਾਂ ਮੈਂ ਇਹੀ ਪੁੱਛਣ ਲਈ ਜ ਗਿਆ ਉੱਥੇ ਜੀ। ਤਾਂ ਜਾਂਦੇ ਮੈਨੂੰ ਮੈਂ ਪੁੱਛਿਆ, ਮੈਂ ਕਿਹਾ ਭਾਜੀ ਕੀ ਹੋਇਆ? ਤਾਂ ਉਹਦਾ ਪੇ ਨਾਲ ਗੱਲ ਹੋ ਰਿਹਾ ਸੀਗਾ, ਉਹਦਾ ਮੁੰਡਾ ਆਇਆ, ਦੰਦ ਦੰਦ ਕੀਸਦੇ ਕੀਸਦੇ ਮੈਨੂੰ ਇੱਦਾਂ ਕਾਲਰ ਤੋਂ ਫੜ ਕੇ ਮੈਨੂੰ ਦੁਕਾਨ ਦੇ ਅੰਦਰ ਨੂੰ ਖਿੱਚ ਲਿਆ ਜੀ।
ਹੂੰ।
ਖਿੱਚਦੇ ਉਹਦੇ ਪੇ ਨੇ ਮੇਰਾ ਬਾਂਹ ਫੜ ਲਿਆ, ਉੱਪਰੋਂ ਕੈਂਚੀ ਵੱਟ ਵੱਟ ਮੇਰੇ ਕੈਂਚੀ ਮਾਰੀ ਜਾਵੇ। ਮੈਂ ਉਹਨੂੰ ਕਹਿ ਵੀ ਰਿਹਾ, ਮੈਂ ਕਿਹਾ ਅੰਕਲ ਛੱਡ ਦਿਓ, ਮੇਰੇ ਲੱਗ ਰਿਹਾ ਸੱਟ, ਅੰਕਲ ਜੀ ਛੱਡ ਦਿਓ ਮੈਨੂੰ।
ਹੂੰ। ਹੂੰ। ਤੇ
ਫਿਰ ਵੀ ਨਹੀਂ ਛੱਡ ਰਿਹਾ ਸੀਗਾ ਜੀ, ਫਿਰ ਵੀ ਮੇਰੇ ਮਾਰਦੇ ਪਏ ਸੀਗਾ ਜੀ।
ਕਰਿਆਨੇ ਦੀ ਦੁਕਾਨ ਦਾ ਕੀ ਨਾਮ ਆ?
ਕਿਹੜਾ ਨਾ Suman general store ਆ ਜੀ।
Suman general store. ਇਹ ਕਿੱਥੇ ਆ?
ਇਹ ਹੈਗਾ ਨਿਊ ਮਨਸਾ ਦੇਵੀ ਮੰਦਰ ਦੇ ਕੋਲ।
ਕੀ ਮੰਗ ਆ ਹੁਣ ਤੁਹਾਡੀ?
ਹਾਂਜੀ,
ਮੰਗ ਕੀ ਆ?
ਮੰਗ ਕੀ ਹੈ ਸਰ, ਮੇਰੇ ਨਾਲ ਜੋ ਹੋਇਆ ਵਾ ਇਨਸਾਫ ਚਾਹੀਦਾ ਸਰ ਮੈਨੂੰ ਤਾਂ।
ਨਾਮ ਆ?
ਅਭਿਸ਼ੇਕ ਸੁਮਨ ਆ ਜੀ।
ਇਹ ਕਿਸ ਤਰ੍ਹਾਂ ਲੜਾਈ ਹੋਈ ਆ?
ਇਹ ਉਹ ਦੋ ਮੁੰਡੇ ਸੀਗੇ, ਉਹ ਦੁਕਾਨ 'ਤੇ ਆਏ ਸਵੇਰੇ ਅਤੇ ਬਸ ਉੱਥੇ ਖੱਪ ਕਰਨ ਲੱਗ ਪਏ ਅਤੇ ਅਸੀਂ ਕਿਹਾ ਵੀ ਤੁਸੀਂ ਨਾ ਇੱਦਾਂ ਕਰੋ।
ਹੂੰ। ਹੂੰ।
ਉਹਨਾਂ ਤੱਕ ਪੈਸੇ ਘੱਟ ਸੀਗੇ, ਸਿੱਕੇ ਸੀਗੇ ਉੱਨੀ ਰੁਪਏ ਦੇ, ਅਤੇ ਕਹਿੰਦੇ ਵੀਹ ਦਾ ਨੋਟ ਦੇ ਦੇ ਮੈਨੂੰ, ਉੱਨੀ ਰੁਪਏ ਲੈ ਲਾ।
ਹੂੰ। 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 ਹੂੰ।
ਅਤੇ ਫਿਰ ਮੈਂ ਕਿਹਾ ਇੱਦਾਂ ਨਹੀਂ ਹੋ ਸਕਦਾ, ਅਤੇ ਇੱਦਾਂ ਹੀ ਜ਼ਿਆਦਾ ਬੋਲਣ ਲੱਗ ਪਏ।
ਹੂੰ। ਹੂੰ।
ਠੀਕ ਆ, ਫਿਰ ਉਹ ਆਪਣੇ ਇੱਕ ਭਰਾ ਨੂੰ ਉੱਧਰੋਂ ਲੈ ਕੇ ਆਇਆ ਅਤੇ ਉਹ ਦੋ ਹੀ ਜਾਣਿਆਂ ਨੇ ਆ ਕੇ ਫਿਰ ਮੈਨੂੰ ਇੱਥੇ ਉਹ ਢਾਹ ਲਿਆ ਦੋਨਾਂ ਨੇ।
ਹੂੰ। ਹੂੰ। ਸੱਟ ਕਿੱਦਾਂ ਉਹਦੇ ਲੱਗੀ?
ਇਹਦਾ ਹੱਥ ਹੱਥੋਂ ਪਾਈ ਲੱਗ ਗਏ। ਸੱਟ ਉਹ ਦੁਕਾਨ 'ਤੇ ਉਹ ਕੋਰਨਰ ਜਿਹਾ ਆ ਖੂੰਜਾ, ਉਹਦੇ ਕਰਕੇ ਉਹਦੇ ਲੱਗ ਗਈ, ਪਤਾ ਨਹੀਂ ਲੱਗ ਗਿਆ ਹੋਊਗਾ।
ਸੱਟ ਕਿੱਦਾਂ? ਹੂੰ।
ਅਤੇ ਇੱਕ ਮੇਰੀ ਚਾਂਦੀ ਦੀ ਚੈਨੀ ਸੀਗੀ ਅਤੇ ਉਹਨੇ ਇੱਥੋਂ ਫੜਿਆ ਅਤੇ ਉਹ ਚੈਨੀ ਵੀ ਉਹਦੇ ਹੱਥ 'ਚ ਹੀ ਉਹਨਾਂ ਤੋਂ ਹੀ ਆ, ਚੈਨੀ ਲੈ ਗਿਆ।
ਹੂੰ। ਹੂੰ। ਚੈਨੀ ਲੈ ਗਿਆ? ਨਾਮ?
ਜੀ ਨਾਮ ਮੇਰਾ ਮੁਕੇਸ਼ ਹੈ ਜੀ।
ਹੂੰ।
ਜੀ ਮੈਂ ਨਾ ਚਲੋ ਇੱਕ ਰੁਪਏ ਘੱਟ ਸੀਗਾ ਦੁਕਾਨ ਵਾਲੇ ਦਾ, ਤਾਂ ਮੈਨੂੰ ਉਹਨੇ ਦੱਸ ਦੇਣਾ ਸੀਗਾ।
ਹੂੰ।
ਮੇਰੇ ਭਰਾ ਨੂੰ ਮਾਲੂਮ ਕੀ ਕਹਿੰਦਾ?
ਹੂੰ।
ਕਹਿੰਦਾ ਤੂੰ ਆਪਣੇ ਭਰਾ ਨੂੰ ਦੱਸ ਦੇ ਕਿਤੇ ਮੇਰੇ ਮੇਰੇ ਬਾਰੇ ਕਹਿੰਦਾ ਕਿ ਮੈਨੂੰ ਥੱਪੜ ਮਾਰੂੰਗਾ ਇੱਦਾਂ ਉੱਦਾਂ। ਤਾਂ ਮੈਂ ਇਹੀ ਪਿਆਰ ਨਾਲ ਪੁੱਛਣ ਚੱਲ ਗਿਆ ਉੱਥੇ।
ਹੂੰ।
ਮੈਂ ਕਿਹਾ ਭਾਈ ਤੁਸੀਂ ਮੇਰੇ ਥੱਪੜ ਕਾਹਦੇ ਮਾਰੋਗੇ?
ਹੂੰ। ਹੂੰ।
ਇਹੀ ਕਰਕੇ ਨਾ ਮੇਰਾ ਕਾਲਰ ਫੜ ਕੇ ਦੁਕਾਨ ਦੇ ਅੰਦਰ ਖਿੱਚ ਲਿਆ ਜੀ ਸਰ ਮੈਨੂੰ।
ਹੂੰ।
ਖਿੱਚ ਕੇ ਉਹਦੇ ਪੇ ਨੇ ਮੇਰਾ ਬਾਂਹ ਫੜ ਲਿਆ, ਉਹਨੇ ਕੈਂਚੀ ਖੂਬ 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 ਮਾਰ ਰਿਹਾ ਸੀ ਕੈਂਚੀ ਮੇਰੇ।
ਹੂੰ।
ਮੈਂ ਅੰਕਲ ਨੂੰ ਕਹਿ ਵੀ ਰਿਹਾ ਸੀ, ਅੰਕਲ ਜੀ ਹੱਥ ਛੱਡ ਦਿਓ ਮੇਰਾ, ਅੰਕਲ ਮਾਰ ਦੂਗਾ ਤੁਹਾਡਾ ਮੁੰਡਾ, ਮੈਨੂੰ ਛੱਡ ਦਿਓ ਅੰਕਲ ਜੀ, ਮਾਰ ਦੂਗਾ ਤੁਹਾਡਾ ਮੁੰਡਾ।
ਹੂੰ।
ਫਿਰ ਵੀ ਨਹੀਂ ਛੱਡਿਆ, ਬਾਅਦ ਚੋਂ ਧੱਕਾ ਤੁੱਕਾ ਦੇ ਕੇ ਮੈਨੂੰ ਬਾਹਰ ਕੱਢਤਾ ਜੀ।
ਹੂੰ।
ਉਸ ਤੋਂ ਬਾਅਦ ਦੇਖ ਲਓ ਸਰ, ਮੇਰੇ ਨਾਲ ਇਹ ਹਾਲ ਕੀਤਾ ਵਾ ਇਹਨਾਂ ਨੇ।
ਕੀ ਸਮਾਨ ਲੈਣ ਗਿਆ ਸੀ ਉੱਥੇ?
ਜੀ, ਸਮਾਨ ਲੈਣ ਗਿਆ ਸੀਗਾ ਜੀ ਮੈਂ ਆਪਣਾ, ਉਹੀ ਗੁਟਕਾ ਬੀੜੀ ਜੋ ਵੀ ਹੈਗਾ ਯਾਰ, ਉਹ ਲੈਣ ਗਿਆ ਸੀਗਾ ਜੀ।
ਅੱਛਾ।
ਉਸ ਤੋਂ ਬਾਅਦ ਮੈਂ ਉੱਥੇ ਗਿਆ, ਪੈਸੇ ਮੇਰਾ ਪੂਰਾ ਸੀਗਾ, ਮੇਰਾ ਭਰਾ ਵੀ ਉੱਥੇ ਖੜਿਆ ਸੀ ਨਾਲ ਦਾ ਮੇਰਾ ਭਰਾ।
ਹੂੰ। ਕਿੰਨੇ ਪੈਸੇ ਘੱਟ ਸੀ?
ਇੱਕ ਰੁਪਏ ਕਹਿੰਦੇ ਘੱਟ ਸੀ, ਤਾਂ ਮੇਰੇ ਭਰਾ ਨੂੰ ਕਹਿੰਦਾ ਕਿ ਤੇਰਾ ਭਰਾ ਇੱਕ ਰੁਪਏ ਕੱਟ ਦੇ ਗਿਆ, ਤਾਂ ਮੇਰੇ ਭਰਾ ਨੇ ਇੱਕ ਰੁਪਏ ਉਹਨੂੰ ਦੇ ਦਿੱਤਾ।
ਹੂੰ।
ਤਾਂ ਉਹ ਇੱਕ ਰੁਪਏ ਦੇਣ ਦੇ ਬਾਅਦ ਤੋਂ ਮਾਲੂਮ ਹੈ ਮੇਰੇ ਭਰਾ ਨੂੰ ਕੀ ਕੀ ਧਮਕੀ ਦੇਣ ਲੱਗ ਪਿਆ? ਕਹਿੰਦਾ ਉਹਨੂੰ ਦੱਸ ਦੀ, ਉਹਦੇ ਮਾਰਨਾ ਵਾ। ਫਿਰ ਮੇਰਾ ਭਰਾ ਆ ਕੇ ਮੈਨੂੰ ਦੱਸਦਾ ਵਾ, ਕਹਿੰਦਾ ਕਿ ਤੈਨੂੰ ਉਹ ਮਾਰੂਗਾ।
ਹੂੰ।
ਤਾਂ ਮੈਂ ਇਹੀ ਪੁੱਛਣ ਲਈ ਜ ਗਿਆ ਉੱਥੇ ਜੀ, ਤਾਂ ਜਾਂਦੇ ਮੈਨੂੰ ਮੈਂ ਪੁੱਛਿਆ, ਮੈਂ ਕਿਹਾ ਭਾਜੀ ਕੀ ਹੋਇਆ? ਤਾਂ ਉਹਦਾ ਪੇ ਨਾਲ ਗੱਲ ਹੋ ਰਿਹਾ ਸੀਗਾ, ਉਹਦਾ ਮੁੰਡਾ ਆਇਆ, ਦੰਦ ਦੰਦ ਕੀਸਦੇ ਕੀਸਦੇ ਮੈਨੂੰ ਇੱਦਾਂ ਕਾਲਰ ਤੋਂ ਫੜ ਕੇ ਮੈਨੂੰ ਦੁਕਾਨ ਦੇ ਅੰਦਰ ਨੂੰ ਖਿੱਚ ਲਿਆ ਜੀ।
ਹੂੰ।
ਖਿੱਚਦੇ ਉਹਦੇ ਪੇ ਨੇ ਮੇਰਾ ਬਾਂਹ ਫੜ ਲਿਆ, ਉੱਪਰੋਂ ਕੈਂਚੀ ਵੱਟ ਵੱਟ ਮੇਰੀ ਕੈਂਚੀ ਮਾਰੀ ਜਾਵੇ। ਮੈਂ ਉਹਨੂੰ ਕਹਿ ਵੀ ਰਿਹਾ, ਮੈਂ ਕਿਹਾ ਅੰਕਲ ਛੱਡ ਦਿਓ, ਮੇਰੇ ਲੱਗ ਰਿਹਾ ਸੱਟ, ਅੰਕਲ ਜੀ ਛੱਡ ਦਿਓ ਮੈਨੂੰ।
ਹੂੰ। ਹੂੰ। ਦ
ਫਿਰ ਵੀ ਨਹੀਂ ਛੱਡ ਰਿਹਾ ਸੀਗਾ ਜੀ, ਫਿਰ ਵੀ ਮੇਰੇ ਮਾਰਦੇ ਪਏ ਸੀਗਾ ਜੀ।
ਕਰਿਆਨੇ ਦੀ ਦੁਕਾਨ ਦਾ ਕੀ ਨਾਮ ਆ?
ਕਿਹਨਾਂ ਦਾ?
Suman general store.
Suman general store ਆ ਜੀ।
ਇਹ ਕਿੱਥੇ ਆ?
ਇਹ ਹੈਗਾ ਨਿਊ ਮਨਸਾ ਦੇਵੀ ਮੰਦਰ ਦੇ ਕੋਲ।
ਕੀ ਮੰਗ ਆ ਹੁਣ ਤੁਹਾਡੀ?
ਹਾਂਜੀ।
ਮੰਗ ਕੀ ਆ?
ਮੰਗ ਕੀ ਹੈ ਸਰ, ਮੇਰੇ ਨਾਲ ਜੋ ਹੋਇਆ ਵਾ ਇਨਸਾਫ ਚਾਹੀਦਾ ਸਰ ਮੈਨੂੰ ਤਾਂ।
ਨਾਮ ਆ?
ਅਭਿਸ਼ੇਕ ਸੁਮਨ ਆ ਜੀ।
ਇਹ ਕਿਸ ਤਰ੍ਹਾਂ ਲੜਾਈ ਹੋਈ ਆ?
ਇਹ ਉਹ ਦੋ ਮੁੰਡੇ ਸੀਗੇ, ਉਹ ਦੁਕਾਨ 'ਤੇ ਆਏ ਸਵੇਰੇ ਅਤੇ ਬਸ ਉੱਥੇ ਖੱਪ ਕਰਨ ਲੱਗ ਪਏ ਅਤੇ ਅਸੀਂ ਕਿਹਾ ਵੀ ਤੁਸੀਂ ਨਾ ਇੱਦਾਂ ਕਰੋ।
ਹੂੰ। ਹੂੰ।
ਉਹਨਾਂ ਤੱਕ ਪੈਸੇ ਘੱਟ ਸੀਗੇ, ਸਿੱਕੇ ਸੀਗੇ ਉੱਨੀ ਰੁਪਏ ਦੇ, ਅਤੇ ਕਹਿੰਦੇ ਵੀਹ ਦਾ ਨੋਟ ਦੇ ਦੇ ਮੈਨੂੰ, ਉੱਨੀ ਰੁਪਏ ਲੈ ਲਾ।
ਹੂੰ। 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 ਹੂੰ।
ਅਤੇ ਫਿਰ ਮੈਂ ਕਿਹਾ ਇੱਦਾਂ ਨਹੀਂ ਹੋ ਸਕਦਾ, ਅਤੇ ਇੱਦਾਂ ਹੀ ਜ਼ਿਆਦਾ ਬੋਲਣ ਲੱਗ ਪਏ।
ਹੂੰ। ਹੂੰ।
ਠੀਕ ਆ, ਫਿਰ ਉਹ ਆਪਣੇ ਇੱਕ ਭਰਾ ਨੂੰ ਉੱਧਰੋਂ ਲੈ ਕੇ ਆਇਆ ਅਤੇ ਉਹ ਦੋ ਹੀ ਜਾਣਿਆਂ ਨੇ ਆ ਕੇ ਫਿਰ ਮੈਨੂੰ ਇੱਥੇ ਉਹ ਢਾਹ ਲਿਆ ਦੋਨਾਂ ਨੇ, ਇਹਦਾ ਹੱਥ ਹੱਥੋਂ ਪਾਈ ਲੱਗ ਗਏ।
ਹੂੰ। ਹੂੰ ਸੱਟ ਕਿੱਦਾਂ ਉਹਦੇ ਲੱਗੀ?
ਸੱਟ ਉਹ ਦੁਕਾਨ 'ਤੇ ਉਹ ਕੋਰਨਰ ਜਿਹਾ ਆ ਖੂੰਜਾ, ਉਹਦੇ ਕਰਕੇ ਉਹਦੇ ਲੱਗ ਗਈ, ਪਤਾ ਨਹੀਂ ਲੱਗ ਗਿਆ ਹੋਊਗਾ।
ਸੱਟ ਕਿੱਦਾਂ? ਹੂੰ।
ਅਤੇ ਇੱਕ ਮੇਰੀ ਚਾਂਦੀ ਦੀ ਚੈਨੀ ਸੀਗੀ ਅਤੇ ਉਹਨੇ ਇੱਥੋਂ ਫੜਿਆ ਅਤੇ ਉਹ ਚੈਨੀ ਵੀ ਉਹਦੇ ਹੱਥ 'ਚ ਹੀ ਉਹਨਾਂ ਤੋਂ ਹੀ ਆ, ਚੈਨੀ ਲੈ ਗਿਆ।
ਹੂੰ। ਹੂੰ। ਚੈਨੀ ਲੈ ਗਿਆ?